ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ the T V N R I ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਪੰਜਾਬ ਭਾਰਤ ਦਾ ਇੱਕ ਸੂਬਾ ਜਿਸ ਦਾ ਨਾਮ, ਜਿਸ ਦਾ ਜ਼ਿਕਰ ਹੈ ਜਿਹੜਾ ਪੰਜਾਬ ਤੋਂ ਪਹਿਲਾਂ ਜੇਕਰ ਅਸੀਂ ਸੁਣਿਆ ਹੈ ਤਾਂ ਇਸ ਦਾ ਸਭ ਤੋਂ ਪੁਰਾਣਿਕ ਨਾਮ ਜਿਹੜਾ ਹੈ ਉਹ ਅਸੀਂ ਸਪਤ ਸਿੰਧੂ ਜਾਂ ਸਪਤ ਸਿੰਧ ਕਰਕੇ ਹੀ ਸੁਣਿਆ ਹੈ। ਇਸ ਦਾ ਵਰਣਨ ਹੈ ਜਿਹੜਾ ਉਹ ਰਿਗਵੇਦ 'ਚ ਵੀ ਮਿਲ ਜਾਂਦਾ, ਯਾਨੀ ਕਿ ਪੁਰਾਣਿਕ ਗ੍ਰੰਥਾਂ ਦੇ ਵਿੱਚ ਵੀ ਮਿਲਦਾ। ਰਿਗਵੇਦ ਦੀ ਰਚਨਾ ਵੀ ਜਿਹੜੀ ਹੋਈ ਸੀ ਉਹ ਪੰਜਾਬ ਦੀ ਧਰਤੀ ਤੇ ਹੋਈ ਸੀਗੀ। ਸੋ ਇਹ ਜਿਹੜਾ ਨਾਮ ਹੈ ਸਪਤ ਸਿੰਧ, ਉਸ ਤੋਂ ਬਾਅਦ ਕਿਸ ਤਰ੍ਹਾਂ ਬਦਲ ਕੇ ਪੰਜਾਬ ਦੇ ਵਿੱਚ ਤਬਦੀਲ ਹੋਇਆ, ਇਸ ਦੇ ਬਾਰੇ ਅੱਜ ਦੀ ਜਾਣਕਾਰੀ ਹੈ ਜੀ। ਸਪਤ ਸਿੰਧ ਤੋਂ ਬਾਅਦ ਇਸ ਦਾ ਨਾਮ ਜਿਹੜਾ ਤੇਰ੍ਹਵੀਂ ਸਦੀ ਤੱਕ ਉਹ ਪੰਚ ਨਦ ਰਿਹਾ ਜੀ। ਪੰਚ ਨਦ ਜਿਹੜਾ ਹੈ ਉਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਪੰਚ ਭਾਵ ਪੰਜ, ਨਦ ਮਤਲਬ ਇੱਥੋਂ ਦੇ ਵਹਿਣ ਵਾਲਾ ਪਾਣੀ ਜਿਹੜਾ ਇਸ ਦੀਆਂ ਨਦੀਆਂ ਜੋ ਇਸ ਦੇ ਦਰਿਆਵਾਂ ਦਾ ਜ਼ਿਕਰ ਆਉਂਦਾ ਏ ਉਹ ਪੰਜ ਦਰਿਆ ਹੈਗੇ ਨੇ ਜੀ, ਜੇਲਮ, ਸਤਲੁਜ, ਰਾਵੀ, ਬਿਆਸ ਤੇ ਚਨਾਬ। ਇਹਨਾਂ ਪੰਜ ਦਰਿਆਵਾਂ, ਇਹਨਾਂ ਪੰਜ ਪਾਣੀਆਂ ਦਾ ਜ਼ਿਕਰ ਜਿਹੜਾ ਏ ਉਹ ਸਾਡੇ ਪੁਰਾਣੇ ਗ੍ਰੰਥਾਂ ਦੇ ਵਿੱਚ ਵੀ ਸਾਨੂੰ ਦੇਖਣ ਸੁਣਨ ਨੂੰ ਮਿਲਦਾ ਏ। ਉਹ ਇਸ ਦਾ ਨਾਮ ਜਿਹੜਾ ਹੈ ਤੇਰ੍ਹਵੀਂ ਸਦੀ ਤੱਕ ਬਰਕਰਾਰ ਰਿਹਾ। ਤੇਰ੍ਹਵੀਂ ਸਦੀ ਦੇ ਬਾਅਦ ਜਦੋਂ ਇੱਥੇ ਮੁਸਲਮਾਨਾਂ ਦੀ ਆਮਦ ਹੋਈ ਇਸ ਧਰਤੀ ਤੇ, ਪੰਜਾਬ ਦੀ ਧਰਤੀ ਤੇ, ਤਾਂ ਉਹਨਾਂ ਨੇ ਇਸ ਨਾਮ ਨੂੰ ਜਿਹੜਾ ਬਦਲ ਕੇ ਕੋਈ ਹੋਰ ਨਾਮ ਨਹੀਂ ਰੱਖਿਆ, ਸਗੋਂ ਇਸੇ ਨਾਮ ਪੰਚ ਨਦ ਨੂੰ ਆਪਣੀ ਫਾਰਸੀ ਭਾਸ਼ਾ ਦੇ ਵਿੱਚ ਹੀ ਤਬਦੀਲ ਕਰਤਾ ਜਾਂ ਕਹਿ ਲਓ ਟਰਾਂਸਲੇਟ ਕਰਤਾ। ਇਸ ਲਈ ਪੰਚ ਨਦ ਤੋਂ ਪੰਜ ਆਬ ਬਣ ਗਿਆ। ਪੰਜ ਆਬ, ਆਬ ਯਾਨੀ ਫਾਰਸੀ ਭਾਸ਼ਾ ਦੇ ਵਿੱਚ ਆਬ ਦੇ ਅਰਥ ਨੇ ਪਾਣੀ ਦਾ ਵਹਾਅ ਜਾਂ ਕਹਿ ਲਈਏ ਪਾਣੀ ਦਾ ਵਹਿਣ। ਸੋ ਪੰਜ ਨਦ ਤੋਂ ਤੇਰ੍ਹਵੀਂ ਸਦੀ ਤੋਂ ਬਾਅਦ ਇਹ ਜਿਹੜਾ ਨਾਮ ਹੈ ਉਹ ਪੰਜ ਆਬ ਪੈ ਗਿਆ। ਉਸ ਤੋਂ ਬਾਅਦ ਹੌਲੀ ਹੌਲੀ ਸੁਧਰਦੇ ਸੁਧਰਦੇ ਇਸ ਦਾ ਨਾਮ ਪੰਜਾਬ ਪੈ ਗਿਆ, ਜਿਸ ਤੋਂ ਹੁਣ ਇਹ ਸੂਬੇ ਦੀ ਪਹਿਚਾਣ ਹੈ। ਯਾਨੀ ਕਿ ਇਹ ਜਿਹੜਾ ਸਵਾਲ ਹੈ ਇਹ ਅਕਸਰ ਹੀ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਪੁੱਛਿਆ ਜਾਂਦਾ ਹੈ। ਤਾਂ ਬੱਚਿਆਂ ਨੂੰ ਸਪਤ ਸਿੰਧ ਦਾ ਪਤਾ ਆ, ਪੰਜਾਬ ਹੁਣ ਵਾਲੇ ਪੰਜਾਬ ਦੇ ਨਾਮ ਦਾ ਪਤਾ ਹੈ, ਪਰ ਇਸ ਦੇ ਵਿਚਕਾਰ ਆਉਣ ਵਾਲਾ ਜਿਹੜਾ ਨਾਮ ਸੀਗਾ ਪੰਚ ਨਦ, ਉਹ ਕਿਤੇ ਨਾ ਕਿਤੇ ਮਿਸਿੰਗ ਹੋ ਗਿਆ।
ਸੋ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਦੇ ਹੋਏ ਦੱਸ ਦਈਏ ਕਿ ਇਹ ਨਾਮ ਜਿਹੜਾ ਹੈ ਤੇਰ੍ਹਵੀਂ ਸਦੀ ਤੱਕ ਬਿਲਕੁਲ ਬਰਕਰਾਰ ਰਿਹਾ, ਪਰ ਹੌਲੀ-ਹੌਲੀ ਫੇਰ ਇਸ ਤੋਂ ਬਾਅਦ ਇਹ ਪੰਜ ਆਬ ਤੇ ਫਿਰ ਪੰਜਾਬ ਦੇ ਵਿੱਚ ਇਸ ਨਾਮ ਦੀ ਜਿਹੜੀ ਆ ਉਹ ਚੇਂਜਸ ਹੁੰਦੇ ਹੁੰਦੇ ਹੁਣ ਸੁਧਰਿਆ ਹੋਇਆ ਰੂਪ ਜਿਹੜਾ ਹੈਗਾ ਉਹ ਅਸੀਂ ਇਸ ਨੂੰ ਪੰਜਾਬ ਲਿਖਦੇ ਹਾਂ। ਸਪਤ ਸਿੰਧ ਦੇ ਬਾਰੇ ਵੀ ਇੱਕ ਖੂਬਸੂਰਤ ਵੀਡੀਓ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਫਿਲਹਾਲ ਤੁਹਾਨੂੰ ਪੰਜ ਨਦ ਯਾਨੀ ਕਿ ਪੰਜਾਬ ਦਾ ਜਿਹੜਾ ਤੇਰ੍ਹਵੀਂ ਸਦੀ ਤੱਕ ਜਾਣਿਆ ਜਾਣ ਵਾਲਾ ਨਾਮ ਸੀ ਉਸੇ ਦੇ ਬਾਰੇ ਆ। ਸੋ ਅਗਲੀ ਵੀਡੀਓ ਦੇ ਵਿੱਚ ਹੋਰ ਜਾਣਕਾਰੀ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।